ਜਗਾ ਤੇ ਕੀ ਇਨਸੀਡੈਂਟ ਹੋਇਆ ਕਰਾ ਇਥੇ ਇੱਕ ਪੁਰਾਣੇ ਬਸ ਤੇ ਪੁਰਾਣੇ ਬਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫਤਰ ਹੈ ਦਫਤਰ ਵਿੱਚ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ ਜਿੱਥੇ ਆਪਸ ਵਿੱਚ ਪਤਾ ਨਹੀਂ ਕੀ ਇਹਨਾਂ ਦੀ ਟਕਰਾਰ ਹੋਈ ਹੈ ਜਿਸ ਵੰਡ ਚ ਤਿੰਨ ਫਾਇਰ ਹੋਏ ਹੋਏ ਨੇ ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਸ਼ ਮਿਲੀ ਸੀ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਸਮਝ ਲਿਆ ਦੀ ਕੋਈ ਪਤਾ ਲੱਗਿਆ ਕਿ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰਦੇ ਇੱਕ ਇੱਕ ਵਿਅਕਤੀ ਹੈ ਦੋ ਜਣੇ ਬੱਜੇ ਸੀਗੇ ਇੱਕ ਵਿਅਕਤੀ ਹੈ ਜਿਹੜਾ ਹਮਲਾਵਰ ਹੈ ਜਿਹਨੂੰ ਜਾਣਦੇ ਸੀ ਤੇ ਹਾਂ ਆਪਸ ਵਿੱਚ ਇੱਕ ਦੂਜੇ ਦੇ ਨੋਨ ਲਿਸੈਂਸੀ ਰਿਵਾਲਵਰ ਇਸ ਕਾਰਨ ਕੀ ਸੀ ਜਰ ਇਹ ਕਲੀਅਰ ਕੀਤਾ ਜਾ ਰਿਹਾ ਵੈਸੇ ਲਿਸੈਂਸੀ ਰਿਵਾਲਵਰ ਹੈ ਉਹਨਾਂ ਜਿਸ ਨੇ ਹਮਲਾਵਰ ਦਾ ਲਿਸੈਂਸੀ ਰਿਵਾਲਵਰ ਕਾਲ ਰਿੰਗ ਅਜੇ ਪਤਾ ਨਹੀਂ ਆਜੇ ਮੌਕੇ ਤੇ ਹੀ ਪਹੁੰਚੇ ਅਜੇ ਮੌਕੇ ਤੇ ਹੀ ਪਹੁੰਚੇ ਆ ਜੀ 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਆ ਅਜੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ ਦੀ ਉਸ ਦੇ ਪਾਸ ਆਪਣਾ ਹਥਿਆਰ ਸੀ ਬੱਤੀਪੁਰ ਦਾ ਲਿਸੈਂਸੀ ਉਹ ਹਥਿਆਰ ਅਜੇ ਰਿਕਵਰ ਹੋਇਆ ਹੈ ਜਿਹੜਾ ਹਮਲਾਵਰ ਹੈ ਜਿਸ ਦੇ ਨਾਲ ਇਹ ਜਿਸ ਨੇ ਗਨ ਸ਼ਾਟ ਇੰਜਰੀ ਜ਼ਖਰ ਕੀਤੀਆਂ ਨੇ ਹਜੇ ਉਹ حملہਵਰ ਅਸਲੀ ਸਮੇਤੀ ਖੜਾ ਲੱਗੀ ਹੈ ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ ਇਹ ਹਜੇ ਕਲੀਅਰ ਕੀਤਾ ਜਾਣਾ ਮਿੰਦਰਨਾ ਦਾ ਮਾਮਾ ਮਾਮੂ ਕਹਿੰਦੇ ਸੀ ਇਹਨੂੰ ਨਾਂ ਕਿੰਨੇ ਗੋਲੇ ਲੱਗੇ ਗੋਲੀ ਕਿੱਥੇ ਲੱਗੀ ਕਿੰਨੇ ਲੱਗੀਆਂ ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ ਤਿੰਨ ਗੋਲੀਆਂ ਲੱਗੀਆਂ ਇਹ ਕਿੰਨੇ ਵਜੇ ਦੀ ਵਾਰਦਾਤ ਹੈ ਸਰ ਹੁਣ ਤੋਂ 10 ਮਿੰਟ ਪਹਿਲਾਂ 10 15 ਮਿੰਟ ਠੀਕ ਜਗਾ ਤੇ ਕੀ ਇਨਸੀਡੈਂਟ ਹੋਇਆ ਕਰਾ ਇਹ ਇਥੇ ਇੱਕ ਪੁਰਾਣੇ ਬਸ ਤੇ ਪੁਰਾਣੇ ਬਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫਤਰ ਹੈ ਦਫਤਰ ਵੀ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ ਜਿੱਥੇ ਆਪਸ ਵਿੱਚ ਪਤਾ ਨਹੀਂ ਕੀ ਇਹਨਾਂ ਦੀ ਟਕਰਾਰ ਹੋਈ ਹੈ ਜਿਸ ਵੰਦ ਚ ਤਿੰਨ ਫਾਇਰ ਹੋਏ ਹੋਏ ਨੇ ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜਿਸ ਬੰਦੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਸ਼ ਮਿਲੀ ਸੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ਮਚ ਲੈਂਦੇ ਜੇ ਕੋਈ ਪਤਾ ਲੱਗਿਆ ਕਿ ਕਿੰਨੇ ਲੋਕ ਐਸੀ ਜਿਹੜੇ ਹਮਲਾ ਕਰ ਇੱਕ ਇੱਕ ਵਿਅਕਤੀ ਐ ਦੋ ਜਣੇ ਬੈਠੇ ਸੀਗੇ ਇੱਕ ਵਿਅਕਤੀ ਐ ਜਿਹੜਾ ਹਮਲਾਵਰਾ ਜੀ ਉਹ ਜਿਹਨੂੰ ਜਾਣਦੇ ਸੀ ਤੇ ਹਾਂ ਜਿਸਨੇ ਹਮਲਾਵਰ ਦਾ ਲਿਸੈਂਸੀ ਰਵਲਵਰ ਕਾਰਨ ਹਜੇ ਕੋਈ ਕਲੀਅਰ ਨਹੀਂ ਹਜੇ ਪਤਾ ਨਹੀਂ ਆਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਆ ਜੀ 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਆ ਹਜੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਅਰਜੰਦਰਾ ਹਸਪੀਟਲ ਲੈ ਕੇ ਗਏ ਹੋਇਆ ਤੋਂ ਫਾਇਰ ਬ੍ਰਾਹਮਤ ਹੋਇਆ ਕੁਝ ਨਹੀਂ ਨਹੀਂ ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸਦੇ ਪਾਸ ਆਪਣਾ ਤਿਆਰ ਸੀ ਬੱਤੀਪੋਰ ਦਾ ਲਾਇਸੈਂਸ ਸੀ ਉਹ ਥਿਆਰ ਜੜ ਰਿਕਵਰ ਹੋਇਆ ਹੈ ਜਿਹੜਾ ਹਮਲਾਵਰ ਹੈ ਜਿਸ ਦੇ ਨਾਲ ਇਹ ਜਿਸ ਨੇ ਗਨ ਸ਼ਾਟ ਇੰਜਰੀਜ਼ ਅਕਰ ਕੀਤੀਆਂ ਨੇ ਹਜੇ ਉਹ ਹਮਲਾਵਰ ਅਸਲੀ ਸਮੇਤੀ ਫੜਾ ਲਿਆ ਕੀ ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ ਇਹ ਹਜੇ ਕਲੀਅਰ ਕੀਤਾ ਜਾਣਾ ਹੈ ਮਿੰਦਰਨਾ ਦਾ ਮਾਮਾ ਮਾਮੂ ਕਹਿੰਦੇ ਸੀ ਇਹਨੂੰ ਨਾਕ ਕਿੰਨੇ ਗੋਲੇ ਗੋਲੀ ਕਿੱਥੇ ਲੱਗੀ ਕਿੰਨੇ ਲੱਗੀਆਂ ਛਾਤੀ ਤੇ ਸਿਰ ਚ ਗੋਲੀ ਲੱਗੀ ਹੈ ਤਿੰਨ ਗੋਲੀਆਂ ਨਾਲ ਕਿੰਨੇ ਵਜੇ ਦੀ ਗੱਲ ਕਰਦੇ ਸਰ ਹੂਰ ਤੋਂ 10 ਮਿੰਟ ਪਹਿਲਾਂ 10 15 ਮਿੰਟ ਠੀਕ ਜਗਾ ਤਾਂ ਕੀ ਇਨਸੀਡੈਂਟ ਹੋਇਆ ਕਰ ਇਹ ਇੱਥੇ ਇੱਕ ਪੁਰਾਣੇ ਬਸ ਤੇ ਪੁਰਾਣੇ ਬਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫਤਰ ਹੈ ਦਫਤਰ ਵੀ ਇੱਕ ਮਹਿੰਦਰ ਮਾਮਾ ਨਾਂ ਦਾ ਵਿਅਕਤੀ ਹੈ ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ ਜਿੱਥੇ ਆਪਸ ਵਿੱਚ ਪਤਾ ਨਹੀਂ ਕੀ ਇਹਨਾਂ ਦੀ ਟਕਰਾਰ ਹੋਈ ਹੈ ਜਿਸ ਵੰਦ ਚ ਤਿੰਨ ਫਾਇਰ ਹੋਏ ਹੋਏ ਨੇ ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜਿਸ ਬੰਦੀ ਮਕਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਸ਼ ਮਿਲੀ ਸੀ ਮਕਦਮਾ ਦਰਜ ਕਰਕੇ ਤਫਤੀਸ਼ ਸ਼ਮਚ ਲਿਆ ਦੀ ਕੋਈ ਪਤਾ ਲੱਗਿਆ ਕਿ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰ ਗਏ ਇੱਕ ਇੱਕ ਵਿਅਕਤੀ ਹੈ ਦੋ ਜਾਨੇ ਬੈਠੇ ਸੀਗੇ ਇੱਕ ਵਿਅਕਤੀ ਹੈ ਜਿਹੜਾ ਹਮਲਾਵਰ ਹੈ ਜਿਹਨੂੰ ਜਾਣਦੇ ਸੀ ਤੇ ਹਾਂ ਆਪਸ ਵਿੱਚ ਇੱਕ ਦੂਜੇ ਦੇ ਨੌਮ ਸੀ ਲਿਸੈਂਸੀ ਰਿਵਾਲਵਰ ਇਹ ਕਾਰਨ ਕੀ ਸੀ ਜੀ ਸਰ ਇਹ ਕਲੀਅਰ ਕੀਤਾ ਜਾ ਰਿਹਾ ਵੈਸੇ ਲਿਸੈਂਸੀ ਰਿਵਾਲਵਰ ਹੈ ਉਹਨਾਂ ਜਿਸ ਨੇ ਹਮਲਾਵਰ ਦਾ ਲਿਸੈਂਸੀ ਰਿਵਾਲਵਰ ਹੈ ਕਾਰਨ ਹਜੇ ਕੋਈ ਕਲੀਅਰ ਨਹੀਂ ਹਜੇ ਪਤਾ ਨਹੀਂ ਆਜੇ ਮੌਕੇ ਤੇ ਹੀ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਆ ਜੀ 1 ਜੋ ਡੈੱਡ ਬੋਡੀ ਨੂੰ ਅਰਜੰਦਰਾ ਹਸਪੀਟਲ ਲੈ ਕੇ ਆਇਆ ਗਿਆ ਹੈ। ਹਥਿਆਰ ਤੋਂ ਫਾਇਰ ਹੋਇਆ ਉਹ ਬਰਾਮਦ ਹੋਇਆ ਕੁਝ ਨਹੀਂ ਨਹੀਂ ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸਦੇ ਪਾਸ ਆਪਣਾ ਹਥਿਆਰ ਸੀ ਬੱਤੀਪੋਰ ਦਾ ਲਾਇਸੈਂਸ ਸੀ ਉਹ ਹਥਿਆਰ ਜਿਹੜਾ ਰਿਕਵਰ ਹੋਇਆ ਹੈ ਜਿਹੜਾ ਹਮਲਾਵਰ ਹੈ ਜਿਸ ਦੇ ਨਾਲ ਇਹ ਜਿਸ ਨੇ ਗਨ ਸ਼ਾਟ ਇੰਜਰੀਜ਼ ਅਕਰ ਕੀਤੀਆਂ ਨੇ ਹਜੇ ਉਹ ਹਮਲਾਵਰ ਅਸਲ ਇਸਮੇਤੀ ਫੜਿਆ ਗਿਆ ਕੀ ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ ਇਹ ਹਜੇ ਕਲੀਅਰ ਕੀਤਾ ਜਾਣਾ ਹੈ ਮਿੰਦਰਨਾ ਦਾ ਮਾਮਾ मामੂ ਕਹਿੰਦੇ ਸੀ ਇਹਨੂੰ ਨਾਲ ਕਿੰਨੀਆਂ ਗੋਲੇ ਲੱਗੀਆਂ ਗੋਲੀ ਕਿੱਥੇ ਲੱਗੀ ਹੈ ਕਿੰਨੀਆਂ ਲੱਗੀਆਂ ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ ਤਿੰਨ ਗੋਲੀਆਂ ਨਾਲ ਇਹ ਕਿੰਨੇ ਵਜੇ ਦੀ ਵਾਰਦਾਤ ਹੈ ਹੁਣ ਤੋਂ 10 ਮਿੰਟ ਪਹਿਲਾਂ 10 15 ਮਿੰਟ ਠੀਕ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਕਰਾ ਇੱਥੇ ਇੱਕ ਪੁਰਾਣੇ ਬਸ ਤੇ ਪੁਰਾਣੇ ਬਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ ਦਫ਼ਤਰ 'ਵਿੱਚ ਇੱਕ ਮਿੰਦਰ ਮਾਮਾ ਨਾਂ ਦਾ ਵਿਅਕਤੀ ਹੈ ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ ਜਿੱਥੇ ਆਪਸ ਚ ਪਤਾ ਨਹੀਂ ਕੀ ਇਹਨਾਂ ਦੀ ਟਕਰਾਰ ਹੋਈ ਹੈ ਜਿਸ ਵੰਦ ਚ ਤਿੰਨ ਫਾਇਰ ਹੋਏ ਹੋਏ ਨੇ ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਸ਼ ਮਿਲੀ ਸੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ਮਚ ਲੈਂਦੇ ਹਾਂ ਕੋਈ ਪਤਾ ਲੱਗਿਆ ਕਿ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰ ਗਏ ਇੱਕ ਇੱਕ ਵਿਅਕਤੀ ਹੈ ਦੋ ਜਣੇ ਬੈਠੇ ਸੀਗੇ ਇੱਕ ਵਿਅਕਤੀ ਹੈ ਜਿਹੜਾ ਉਹ ਜਿਹਨੂੰ ਜਾਣਦੇ ਸੀ ਤੇ ਹਾਂ ਆਪਸ ਚ ਇੱਕ ਦੂਜੇ ਦੇ ਲੋਕ ਕਿ ਕਾਰਨ ਕੀ ਸੀ ਸਰ ਇਹ ਕਲੀਅਰ ਕੀਤਾ ਜਾ ਰਿਹਾ ਵੈਸੇ ਲਾਇਸੈਂਸੀ ਰਵਲਵਰ ਆ ਉਹਨਾਂ ਜਿਸ ਨੇ ਹਮਲਾਵਰ ਦਾ ਲਿਸੈਂਸੀ ਵਾਲਾ ਹੋਰ ਕਾਰਨ ਹਜੇ ਕੋਈ ਕਲੀਅਰ ਹਜੇ ਪਤਾ ਨਹੀਂ ਆਜੇ ਮੌਕੇ ਤੇ ਪਹੁੰਚੇ ਹਜੇ ਮੌਕੇ ਤੇ ਹੀ ਪਹੁੰਚੇ ਆ ਜੀ 10 ਮਿੰਟ ਹੋਏ ਮੌਕੇ ਤੇ ਹੀ ਪਹੁੰਚੇ ਆ ਹਜੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਅਰਜੰਦਰਾ ਹਸਪੀਟਲ ਲੈ ਗਏ ਹੈ ਹਥਿਆਤੂ ਫਾਇਰ ਹੋਇਆ ਉਹ ਬਰਾਮਦ ਹੋਇਆ ਕੁਝ ਨਹੀਂ ਨਹੀਂ ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸ ਦੇ ਪਆ ਜਿਹੜਾ ਹਮਲਾਵਰ ਹੈ ਜਿਸ ਦੇ ਨਾਲ ਇਹ ਜਿਸ ਨੇ ਕਰਦਾ ਸੀ ਇਹ ਇਹ ਜੇ ਕਲੀਅਰ ਕੀਤਾ ਜਾਣਾ ਹੈ ਮਿੰਦਰਨਾਮ ਦਾ ਮਾਮਾ मामੂ ਕਹਿੰਦੇ ਸੀ ਇਹਨੂੰ ਨਾਕ ਕਿੰਨੇ ਗੋਲੇ ਲੱਗੇ ਗੋਲੀ ਕਿੱਥੇ ਲੱਗੀ ਕਿੰਨੇ ਲੱਗੀਆਂ ਛਾਤੀ ਤੇ ਸਿਰ 'ਚ ਗੋਲੀ ਲੱਗੀ ਹੈ ਤਿੰਨ ਗੋਲੀਆਂ ਲੱਗੀਆਂ ਇਹ ਕਿੰਨੇ ਵਜੇ ਦੀ ਵਾਰਦਾਤ ਹੈ ਹੁਣ ਤੋਂ 10 ਮਿੰਟ ਪਹਿਲਾਂ 10 15 ਮਿੰਟ ਠੀਕ ਜਗ੍ਹਾ ਤੇ ਕੀ ਇਨਸੀਡੈਂਟ ਹੋਇਆ ਕਰਾ ਇਹ ਇੱਥੇ ਇੱਕ ਪੁਰਾਣੇ ਬਸ ਤੇ ਪੁਰਾਣੇ ਬਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ ਦਫ਼ਤਰ ਵੀ ਕਿ ਇੱਕ ਮਿੰਦਰ ਮਾਮਾ ਨਾਂ ਦਾ ਵਿਅਕਤੀ ਹੈ ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ ਜਿੱਥੇ ਆਪਸ ਚ ਪਤਾ ਨਹੀਂ ਕੀ ਇਹਨਾਂ ਦੀ ਟਕਰਾਰ ਹੋਈ ਹੈ ਜਿਸ ਵੰਡ ਚ ਤਿੰਨ ਫਾਇਰ ਹੋਏ ਹੋਏ ਨੇ ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜਿਸ ਬੰਦੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਸ਼ ਮਿਲੀ ਸੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ਮਤ ਲੈਂਦੇ ਜੀ ਕੋਈ ਪਤਾ ਲੱਗਿਆ ਕਿ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰ ਗਏ ਇੱਕ ਇੱਕ ਵਿਅਕਤੀ ਹੈ ਦੋ ਜਣੇ ਬੈਠੇ ਸੀਗੇ ਇੱਕ ਵਿਅਕਤੀ ਹੈ ਜਿਹੜਾ ਹਮਲਾਵਰ ਹੈ ਜਿਹਨੂੰ ਜਾਣਦੇ ਸੀ ਤੇ ਹਾਂ ਆਪਸ ਵਿੱਚ ਇੱਕ ਦੂਜੇ ਦੇ ਨੌਂ ਇਹ ਕਾਰਨ ਕੀ ਸੀ ਜੀ ਇਹ ਕਲੀਅਰ ਕੀਤਾ ਜਾ ਰਿਹਾ ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਜਿਸ ਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ ਕਾਰਨ ਹਜੇ ਕੋਈ ਕਲੀਅਰ ਨਹੀਂ ਹਜੇ ਪਤਾ ਨਹੀਂ ਹੈ ਅਜੇ ਮੌਕੇ ਤੇ ਹੀ ਪਹੁੰਚੇ ਅਜੇ ਮੌਕੇ ਤੇ ਹੀ ਪਹੁੰਚੇ ਆ ਜੀ 10 ਮਿੰਟ ਹੋ ਬਾਡੀ ਨੂੰ ਡੈੱਡ ਬਾਡੀ ਨੂੰ ਅਰਜੰਦਰਾ ਹਸਪੀਟਲ ਲੈ ਕੇ ਆਇਆ। ਤੁਹਾਨੂੰ ਫਾਇਰ ਹੋਇਆ ਉਹ ਬ੍ਰਾਹਮਤ ਹੋਇਆ ਕੁਝ ਨਹੀਂ ਨਹੀਂ ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸਦੇ ਪਾਸ ਆਪਣਾ ਹਥਿਆਰ ਸੀ ਬੱਤੀਪੋਰ ਦਾ ਲਾਇਸੈਂਸੀ ਉਹ ਹਥਿਆਰ ਰਿਕਵਰ ਹੋਇਆ ਜਿਹੜਾ ਹਮਲਾਵਰ ਹੈ ਜਿਸ ਦੇ ਨਾਲ ਇਹ ਜਿਸ ਨੇ ਗਨ ਸ਼ਾਟ ਇੰਜਰੀਜ਼ ਕਰ ਕੀਤੀਆਂ ਨੇ ਹਜੇ ਉਹ ਹਮਲਾਵਰ ਅਸਲ ਸਮੇਤੀ ਕੋਈ ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ ਇਹ ਜੇ ਕਲੀਅਰ ਕੀਤਾ ਜਾਣਾ ਹੈ ਮਿੰਦਰਨਾ ਦਾ ਮਾਮਾ मामੂ ਕਹਿੰਦੇ ਸੀ ਇਹਨੂੰ ਨਾਕ ਕਿੰਨੀਆਂ ਗੋਲੇ ਲੱਗੀਆਂ ਗੋਲੀ ਕਿੱਥੇ ਲੱਗੀ ਕਿੰਨੀਆਂ ਲੱਗੀਆਂ ਛਾਤੀ ਤੇ ਸਿਰ 'ਚ ਗੋਲੀ ਲੱਗੀ ਹੂਟ ਤੋਂ 10 ਮਿੰਟ ਪਹਿਲਾਂ 10 15 ਮਿੰਟ ਠੀਕ